ਆ ਵੱਡੇ ਵੱਡੇ ਹਾਈਵੇ ਨਿਕਲ ਰਹੇ ਆ, ਜਿਹਨੂੰ ਭਾਰਤਮਾਲਾ ਪ੍ਰੋਜੈਕਟ ਬੋਲਦੇ ਆ। ਮੇਰੇ ਪਿੰਡ ਦੀ ਬੇਲੀ ਦੋ ਸੜਕਾਂ ਵੱਡੀਆਂ ਨਿਕਲੀਆਂ ਬਾਈ, 40 ਕਰਮਾਂ ਦੀ ਚੌੜੀ, 70 ਕਰਮਾਂ ਦੀ ਚੌੜੀ ਦੋ ਨੇ, 16 ਫੁੱਟ ਉੱਚੀ ਹੈ, 100 ਕਿਲੋਮੀਟਰ ਤੱਕ ਕੋਈ ਕੱਟ ਨਹੀਂ। ਇਹ ਆਪਣੇ ਲਈ ਥੋੜੀ ਹੈ। ਇਧਰੋਂ ਵਾਹਗਾ ਬਾਰਡਰ ਨਾਲ ਜੋੜਤੀਆਂ, ਹੁਸੈਨੀ ਵਾਲਾ ਬਾਰਡਰ ਨਾਲ ਜੋੜਤੀਆਂ, ਉਧਰੋਂ ਜੁੜ ਗਈਆਂ 61 ਲੱਖ ਗੁਜਰਾਤ ਬੰਦਰਗਾਹਾਂ ਦੇ ਨਾਲ, ਬੰਗਾਲ ਦੀਆਂ ਬੰਦਰਗਾਹਾਂ ਦੇ ਨਾਲ। ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਵੀ ਬਣ ਗਈ, ਚੀਨ ਤੋਂ ਲੈ ਕੇ ਯੂਰਪ ਤੱਕ ਰੇਲ ਦੀ ਲੀਹ ਵੀ ਵਿਛ ਗਈ। ਇਹ ਵਪਾਰ ਸੜਕਾਂ ਰਾਹੀਂ, ਰੇਲਾਂ ਰਾਹੀਂ ਹੋਣਾ ਹੈ। 4 ਤੋਂ 5 ਸਾਲ ਖੜ ਜਾਓ, ਜੇ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਗਿੱਠ ਥਾਂ ਵੀ ਕਿਸੇ ਕੀਮਤ ਇੱਥੇ ਆ ਗਈ, ਮੈਨੂੰ ਕਿਹੋ ਨਹੀਂ ਕਿਹੋ ਨਾ, ਕਿਸੇ ਕੀਮਤ ਤੇ ਨਹੀਂ ਹੋਣੀ ਬਾਈ ਇਹ। ਕਿਉਂਕਿ ਜਦੋਂ ਇਹ ਹਾਲਾਤ ਬਣਨੇ ਆ, ਲਾਂਘੇ ਖੁੱਲ ਜਾਣੇ ਆ, ਤੁਹਾਡੀ ਧਰਤੀ ਤੇ ਕੀਮਤ ਨਹੀਂ ਰਹਿਣੀ ਕੋਈ। ਇਸੇ ਕਰਕੇ ਧੜਾ ਧੜ ਉਹ ਜ਼ਮੀਨਾਂ ਪੰਜਾਬ ਦੇ ਉੱਤੇ ਖਰੀਦ ਰਹੇ ਨੇ। ਜਿਹੜਾ ਬੰਦਾ ਅੱਜ ਦੇ ਸਮੇਂ 'ਚ ਆਪਣੀ ਜ਼ਮੀਨ ਗਹਿਣੇ ਬੈਕ ਕਰਕੇ ਘਰ ਪਾਉਂਦਾ ਹੈ, ਗੱਡੀ ਲੈਂਦਾ ਵੱਡੀ, ਟਰੈਕਟਰ ਲੈਂਦਾ, ਭੋਗਾਂ ਵਿਆਹਾਂ ਤੇ ਖਰਚ ਕਰਦਾ, ਉਹਦੇ ਨਾਲ ਦਾ ਮੂਰਖ ਬੰਦਾ ਨਹੀਂ। ਇਹ ਜ਼ਮੀਨਾਂ ਤੁਹਾਡੇ ਵੱਡ ਵਡੇਰਿਆਂ ਨੇ, ਤੁਹਾਡੇ ਪੁਰਖਿਆਂ ਨੇ ਢਿੱਡ ਪੇਟ ਬੰਨ੍ਹ ਕੇ, ਫਿੱਡੇ ਛੱਤਰ ਪਾ ਕੇ, ਬੋਤਿਆਂ ਬਲਦਾਂ ਦੇ ਹਲ ਵਾਹ ਕੇ ਵੀ ਜ਼ਮੀਨਾਂ ਬਣਾਈਆਂ ਨੇ ਬਾਈ। ਪਿਛਲੇ ਸਮੇਂ ਜੇ ਕਿਸੇ ਦੀ ਜ਼ਮੀਨ ਵਿਕਦੀ ਸੀ ਤਾਂ ਬੰਦਾ ਘਰੋਂ ਬਾਹਰ ਨਿਕਲਣੋਂ ਹਟ ਜਾਂਦਾ ਸੀ, ਮੈਂ ਲੋਕਾਂ ਦੇ ਮੱਥੇ ਕਿਵੇਂ ਲੱਗੂਗਾ। ਹੁਣ ਉਹ ਕਹਿੰਦੇ ਕੋਈ ਗੱਲ ਨਹੀਂ, ਵੇਚ ਦੇ ਬਾਪੂ ਅੱਧਾ ਕਿੱਲਾ ਜੌਂਡੀਅਰ ਲਿਆਉਣਾ, ਵੇਚ ਦੇ ਬਾਪੂ ਕਿੱਲਾ ਘਰ ਪਾਉਣਾ, ਕੋਠੀ ਪਾਉਣੀ ਹੈ। ਸੋ ਇਸ ਕਰਕੇ ਬਾਈ ਜ਼ਮੀਨਾਂ ਸਾਂਭ ਕੇ ਰੱਖਿਓ। ਤੁਸੀਂ ਹੁਣ ਤੱਕ ਐਡੇ ਐਡੇ ਧਾੜਵੀ ਆਏ, ਹਮਲਾਵਰ ਆਏ, ਤੁਸੀਂ ਇਹ ਧਰਤੀ ਤੋਂ ਕਦੇ ਆਪਣਾ ਦਾਅਵਾ, ਕਦੇ ਕਬਜ਼ਾ ਨਹੀਂ ਛੱਡਿਆ। ਉਹਨਾਂ ਧਾੜਵੀਆਂ ਹਮਲਾਵਰਾਂ ਦੇ ਮੂੰਹ ਭੰਨ ਕੇ ਮੋੜੇ ਆ। ਪਰ ਹੁਣ ਬਾਈ ਅਸੀਂ ਬਾਹਰ ਨੂੰ ਪ੍ਰਵਾਸ ਕਰਨ ਲੱਗ ਗਈ ਸਾਡੀ ਜਵਾਨੀ। ਮੈਂ ਕਹਿੰਦਾ ਜੀ ਸੱਦ ਕੇ ਜਾਓ, ਪਰ ਜ਼ਮੀਨਾਂ ਆਪਣੀਆਂ ਗਹਿਣੇ ਬੈਰ ਧਰ ਕੇ ਵੇਚ ਕੇ ਨਾ ਭੱਜਿਓ। ਆਪਣੀ ਜੜ ਤੋਂ ਟੁੱਟ ਕੇ ਜਿਉਂਦੇ ਨਹੀਂ ਰਹਿਣਾ। ਇਹ ਧਰਤੀ ਕਰਕੇ ਤੁਹਾਡੀ ਬੋਲੀ, ਤੁਹਾਡੀ ਵਿਰਾਸਤ ਨੇ ਜਿਉਂਦਾ ਰਹਿਣਾ। ਜੇ ਧਰਤੀ ਗਮਾ ਦੀ, ਤੁਹਾਡਾ ਇਤਿਹਾਸ, ਬੋਲੀਆਂ, ਵਿਰਾਸਤਾਂ ਨੇ ਖਤਮ ਹੋ ਜਾਣਾ। ਤੋ ਲੰਘਾ ਦਿਓ ਬਾਈ, ਗੱਡੀ ਲੰਘਾ ਦਿਓ ਫਿਰ। ਸੋ ਇਸ ਕਰਕੇ ਬੇਨਤੀ ਆ ਬਾਈ, ਆਪਣੀਆਂ ਜ਼ਮੀਨਾਂ ਕਿਸੇ ਕੀਮਤ ਨਾ ਵੇਚੋ। ਅਗਲਾ ਧਿਆਨ ਦਿਓ ਬਾਈ ਇੱਧਰ ਨੂੰ, ਗੱਡੀਆਂ ਨੇ ਉਹਨਾਂ ਨੇ ਲੰਘ ਜਾਣਾ ਬਾਈ, ਤੁਸੀਂ ਧਿਆਨ ਮੇਰੇ ਵੱਲ ਰੱਖਿਓ। ਸਿਵੇ ਕਿੰਨੇ ਆ ਬਾਈ ਪਿੰਡ 'ਚ? ਗੁਰੂ ਘਰ ਵੀ ਇੱਕ ਹੈ। ਇਹ ਗੁਰੂ ਘਰ ਕਿਵੇਂ ਅੱਡੋ ਅੱਡੀ ਹੈ? ਅੱਛਾ, ਉਵੇਂ ਠੀਕ ਹੈ, ਉਵੇਂ ਬਹੁਤ ਵਧੀਆ ਗੱਲ ਆ। ਨਹੀਂ ਮੈਂ ਪਿੰਡਾਂ ਜਾਂਦਾ, ਬਹੁਤੇ ਪਿੰਡਾਂ ਦੇ ਹਾਲਾਤ ਇਹ ਆ ਵੀ ਇਹ ਮਜਬੀ ਸਿੱਖਾਂ ਦਾ, ਰਮਦਾਸੀਆਂ ਦਾ, ਇਹ ਜ਼ਿਮੀਂਦਾਰਾਂ ਦਾ। ਇੱਥੇ ਬੰਦਾ ਮਜਬੀ ਫੂਕਦੇ ਆ, ਇੱਥੇ ਰਮਦਾਸੀਏ ਫੂਕਦੇ ਆ, ਜੱਟ ਫੂਕਦੇ ਆ। ਉਵੇਂ ਨਾ ਹੋਵੇ, ਕਿਉਂਕਿ ਸਾਡੇ ਗੁਰੂਆਂ ਨੇ ਜਾਤਾਂ ਪਾਤਾਂ ਨੂੰ, ਊਚ ਨੀਚ ਨੂੰ, ਭੇਦਭਾਵ ਨੂੰ ਖਤਮ ਕੀਤਾ, ਸਾਰਿਆਂ ਨੂੰ ਬਰਾਬਰ ਰੱਖਿਆ। ਸੋ ਅਸੀਂ ਕਹਿੰਦੇ ਹਾਂ ਪੰਜਾਬ ਬਚਾਓ। ਮੈਂ ਛੋਟੇ ਛੋਟੇ ਪਿੰਡਾਂ ਜਾਣਾ, ਚੁੱਕੇ ਖੁਰਦ ਪਿੰਡ ਗਿਆ, ਬਠਿੰਡੇ ਦਾ ਪਿੰਡ ਹੈ। ਮੈਂ ਪੁੱਛਿਆ, ਮੈਂ ਬਈ ਗੁਰਦੁਆਰੇ? ਕਹਿੰਦੇ ਗੁਰਦੁਆਰਾ ਇੱਕੋ ਹੀ ਹੈ, ਵਿਚਾਲੇ ਕੰਧ ਕੱਢੀ ਵੀ ਹੈ। ਮੈਂ ਬਾ ਮਾਂ ਦਾ ਸ਼ੇਰੋ। ਮੈਂ ਸਿਵੇ? ਕਹਿੰਦੇ ਦੋ ਹੈ। ਮੈਂ ਬੰਦਾ ਇਕੱਠਾ ਫੂਕਣ ਲੱਗ ਜਾਓ ਇੱਕ ਥਾਂ ਤੇ, ਕਹਿੰਦੇ ਭਾਈ ਦੁਬਾਰਾ ਜੇ ਤੂੰ ਆਹ ਗੱਲ ਕਹਿਤੀ ਨਾ, ਸਾਡੇ ਪਿੰਡ ਡਾਂਗਾਂ ਖੜਕ ਜਾਣਗੀਆਂ। ਸੋ ਇਹ ਹਾਲਾਤ ਨੇ ਸਾਡੇ ਲੋਕਾਂ ਦੇ। ਅਸੀਂ ਪੰਜਾਬ ਬਚਾਉਣ ਦਾ ਹੋਕਾ ਦਿੰਦੇ ਆ। ਪੰਜਾਬ ਤਾਂ ਬਚੇ ਪਿੰਡ ਬਚਣਗੇ। ਪਿੰਡ ਬਾਈ ਤਾਂ ਬਚਣੇ, ਪਿੰਡਾਂ ਦਾ ਭਾਈਚਾਰਾ ਕਾਇਮ ਹੋਊ। ਸਾਡੇ ਗੁਰੂਆਂ ਦੀਆਂ ਸਦੀਆਂ ਤੋਂ ਪਹਿਲਾਂ ਚਲਾਈਆਂ ਹੋਈਆਂ ਰੀਤਾਂ, ਜਾਤਾਂ ਪਾਤਾਂ ਨੂੰ ਖਤਮ ਕਰਕੇ, ਊਚ ਨੀਚ ਨੂੰ, ਭੇਦਭਾਵ ਨੂੰ ਖਤਮ ਕਰਕੇ, ਅੱਜ ਸੈਂਕੜੇ ਸਾਲ ਬਾਅਦ ਵੀ ਨਹੀਂ ਆ ਕੇ ਮੰਨ ਰਹੇ ਬਾਈ। ਸੋ ਸਮਝਣ ਦੀ ਕੋਸ਼ਿਸ਼ ਕਰੋ, ਬਹੁਤ ਵਧੀਆ ਗੱਲ ਆ। ਮੈਂ ਤਾਂ ਕਹਿੰਦਾ ਪਿੰਡਾਂ ਦੇ ਵਿੱਚ ਤੁਸੀਂ ਬਿਰਤ ਪਾਓ ਕਿ 100 ਬੰਦਾ ਹਰ 100 ਰੁਪਈਆ ਹਰ ਬੰਦਾ ਕੱਢਿਆ ਕਰੇ, ਹਰ ਘਰ ਕੱਢਿਆ ਕਰੇ ਸੰਗਰਾਂਦ ਵਾਲੇ ਦਿਨ। ਕੋਈ ਪਿੰਡ ਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰ ਰਿਹਾ ਹੈ, ਉਹਦੀ ਮਦਦ ਕਰੋ, ਬਿਨਾਂ ਘਰ ਤੋਂ ਬੈਠਾ ਉਹਦੀ ਮਦਦ ਕਰੋ ਬਾਈ। ਫੇਰ ਹੀ ਸਾਡੇ ਭਾਈਚਾਰੇ ਸਾਂਝਾਂ ਕਾਇਮ ਹੋਣੀਆਂ ਨੇ। ਨਹੀਂ ਆਪਾਂ ਕਹਿ ਦਿੰਦੇ ਹਾਂ ਸਾਡੇ ਬੰਦੇ ਦੂਜੇ ਧਰਮਾਂ 'ਚ ਵਗ ਗਏ, ਸਾਡੇ ਬੰਦੇ ਡੇਰਿਆਂ 'ਚ ਵਗ ਗਏ। ਜੇ ਆਪਾਂ ਬੰਦਿਆਂ ਦੀ ਬਾਂਹ ਹੀ ਨਹੀਂ ਫੜਨੀ ਬਾਈ, ਫੇਰ ਤਾਂ ਦੂਜੇ ਪਾਸੇ ਜਾਣਾ ਹੀ ਹੈ। ਆਪਾਂ ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹ ਜਿੰਦਾਬਾਦ ਕੱਲੀ ਨਾਅਰਿਆਂ 'ਚ ਨਹੀਂ, ਅਮਲੀ ਰੂਪ 'ਚ ਵੀ ਲਾਗੂ ਹੋਣੀ ਚਾਹੀਦੀ ਹੈ, ਨਜ਼ਰ ਆਉਣੀ ਚਾਹੀਦੀ ਹੈ। ਮੈਂ ਪਿੱਛੇ ਜਿਹੇ ਮੁਹਿੰਮ ਚਲਾਈ ਸੀ ਅਸੀਂ, ਭਈਏ ਭਜਾਓ ਪੰਜਾਬ ਬਚਾਓ, ਕੰਮ ਆਪਣੇ ਬੰਦਿਆਂ ਨੂੰ ਦਿਓ। ਲੋਕਾਂ ਨੇ ਵਿਰੋਧ ਕੀਤਾ, ਜੇ ਭਈਏ ਭੱਜ ਗਏ ਸਾਡਾ ਕੰਮ ਕੌਣ ਕਰੂ? ਕਰੋਨੇ ਵੇਲੇ ਸਾਰੇ ਭਈਏ ਭੱਜ ਗਏ ਬਾਈ ਪੰਜਾਬ ਚੋਂ, ਕੰਮ ਨਹੀਂ ਹੋਇਆ। 70-72 ਲੱਖ ਭਈਆ ਪੰਜਾਬ ਚ ਆਇਆ ਬੈਠਾ ਹੈ। ਸਾਡੇ ਛਿੱਤਰ ਮਾਰਨ ਲੱਗ ਗਏ ਲੋਕਾਂ ਦੇ ਦਾਣਾ ਮੰਡੀਆਂ 'ਚ। ਆ ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋਵੋਗੇ। ਆ ਡਾਕਟਰ ਹਰਸ਼ਿੰਦਰ ਕੌਰ ਨੇ ਕਿਹਾ ਜੀ ਆਹ ਹਾਲਾਤ ਰਹੇ 2035 ਤੱਕ ਜਾਂਦਾ ਨਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਈਆ ਹੋਊਗਾ। ਆ ਕੈਲੇ ਬਾਂਦਰ ਪਿੰਡ ਗਿਆ ਮੈਂ, 400 ਭਈਆ ਪਿੰਡ 'ਚ ਬੈਠਾ, ਸਾਬਕਾ ਸਰਪੰਚ ਹੈ ਪਿੰਡ ਦਾ, 40 ਭਈਏ ਘਰੇ ਬਿਠਾਈ ਬੈਠਾ। ਉਹ ਮੁੰਡੇ ਕਹਿੰਦੇ ਭਾਈ ਸਾਡੀਆਂ ਕੁੜੀਆਂ ਬੁੜੀਆਂ ਲੜਕੀ ਪੱਠੀ ਜਾਣਾ, ਬੱਸ ਚੜ੍ਹਨਾ, ਬੱਸ ਅੱਡੇ ਜਾ ਕੇ ਭਈਏ ਲੀਕਰਾਂ ਪਾਈ ਫਿਰਦੇ ਆ। ਪਹਿਲਾਂ ਆਪਾਂ ਮੋਟਰਾਂ ਤੇ ਬਿਠਾਏ, ਹੁਣ ਆਪਾਂ ਚੁੱਲ੍ਹਿਆਂ 'ਚ ਬਾੜ ਲਏ, ਲਿਆ ਕੇ ਘਰਾਂ 'ਚ ਬਾੜ ਲਏ। ਫਿਰ ਆਪਾਂ ਕਹਿੰਦੇ ਭਈਏ ਭਾਈ ਸਾਡੀਆਂ ਕੁੜੀਆਂ ਬੁੜੀਆਂ ਭਜਾ ਕੇ ਲੈ ਗਏ। ਇਸ ਕਰਕੇ ਬਾਈ ਪਿੰਡਾਂ ਦੇ ਵਿੱਚ ਮਤੇ ਪਾਓ, ਸਰਪੰਚੀ ਦੀਆਂ ਵੋਟਾਂ ਆਉਣੀਆਂ ਨੇ ਕਿ ਕਿਸੇ ਭਈਏ ਦੀ ਪਿੰਡ 'ਚ ਵੋਟ ਨਹੀਂ ਬਣਨੀ ਚਾਹੀਦੀ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਬਈ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾ ਦਿੰਦੇ ਆ। ਸੋ ਇਸ ਲਈ ਆ ਪਿੱਛੇ ਜੇ ਅਸੀਂ ਮੁੱਖ ਮੰਤਰੀ ਨੂੰ ਮਿਲਿਆ ਮੈਂ ਭਗਵੰਤ ਨੂੰ, ਉਦੋਂ ਪਹਿਲਾਂ ਮੈਂ ਚੰਨੀ ਨੂੰ, ਫਿਰ ਉਦੋਂ ਪਹਿਲਾਂ ਕੈਪਟਨ ਨੂੰ ਮਿਲਿਆ ਜਦੋਂ ਮੁੱਖ ਮੰਤਰੀ ਹੁੰਦੇ ਸੀ। ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰੋ, ਪੰਜਾਬ ਦੀ ਜ਼ਮੀਨ ਪੰਜਾਬ ਦੀ ਬੰਦੇ ਤੋਂ ਬਿਨਾਂ ਬਾਹਰਲਾ ਬੰਦਾ ਕੋਈ ਖਰੀਦ ਨਾ ਸਕੇ। ਜੰਮੂ ਕਸ਼ਮੀਰ 'ਚ ਹੈ, ਆ ਰਾਜਸਥਾਨ 'ਚ ਆਪਣੇ ਨਾਲ ਹੀ ਹੈ।
ਆਪਾਂ ਲੈ ਸਕਦੇ ਆ, ਪਰ ਦਿੱਲੀ ਰੱਖਣ ਦੇ ਚੱਲੇ ਬੰਦੇ ਆਪਣੀ ਜ਼ਮੀਨਾਂ ਵੀ ਲੈ ਰਹੇ ਆ, ਨੌਕਰੀਆਂ ਵੀ ਦੱਬ ਰਹੇ ਆ। ਆ 241 ਪੋਸਟਾਂ ਕੱਢੀਆਂ ਚਾਹੀਦੀਆਂ ਸਰਕਾਰ ਨੇ, 55% ਬੰਦੇ ਇੱਥੇ ਯੂਪੀ, ਬਿਹਾਰ, ਹਿਮਾਚਲ ਦੇ ਆ ਗਏ। ਪਹਿਲੇ 40 ਦੇ ਵਿੱਚੋਂ 25 ਬੰਦੇ ਹਰਿਆਣੇ ਚੋਂ ਆ। ਵਾਰੀ ਹਰਿਆਣੇ ਦੇ ਇੱਕ ਪਿੰਡ ਚੋਂ ਰੱਖ ਲਏ। ਆ 268 ਵੈਟਰਨਰੀ ਇੰਸਪੈਕਟਰ ਰੱਖੇ, 52% ਬੰਦੇ ਬਾਹਰਲੇ ਸੂਬਿਆਂ ਚੋਂ ਰੱਖ ਲਏ ਆ। ਸੋ ਇਹ ਹਾਲਾਤ ਜਿਹੜੇ ਬਣੀ ਜਾਂਦੇ ਆ, ਸਰਕਾਰਾਂ ਕਹਿੰਦੀਆਂ ਨੌਕਰੀਆਂ ਅਸੀਂ ਪੰਜਾਬੀਆਂ ਨੂੰ ਦੇਣੀਆਂ, ਸਾਡੇ ਭੱਠਿਆਂ ਤੇ ਵੀ ਆ ਕੇ ਬਹਿ ਗਏ, ਕਾਰਖਾਨਿਆਂ ਤੇ ਵੀ, ਟੋਲ ਪਲਾਜ਼ਾ ਤੇ ਵੀ, ਸਰਕਾਰੀ ਨੌਕਰੀਆਂ ਤੇ ਵੀ, ਪ੍ਰਾਈਵੇਟ ਨੌਕਰੀਆਂ ਤੇ ਵੀ। ਆ ਰਾਮਾ ਰਿਫਾਈਨਰੀ ਹੈ ਬਠਿੰਡੇ, ਜਾ ਕੇ ਦੇਖੋ, ਐਂ ਲੱਗਦਾ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ, ਐਂ ਲੱਗਦਾ ਸਾਰਾ ਯੂਪੀ ਬਿਹਾਰ ਫਿਰਦਾ। ਜੱਜਲ, ਗਿਆਨਾ, ਰਾਮਸਰਾ, ਫੁੱਲੋ, ਕਣਕਵਾਲ ਪਿੰਡਾਂ ਦੇ ਲੋਕਾਂ ਨੂੰ ਕੈਂਸਰ ਹੋ ਗਿਆ, ਟੀਬੀ ਹੋ ਗਿਆ, ਕਾਲੇ ਪੀਲੀਏ ਹੋ ਗਏ। ਉਹ ਲੋਕ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਜਾਣ ਲਈ ਮਜਬੂਰ ਹੋ ਗਏ ਪਿੰਡ ਛੱਡ ਕੇ, ਤੇ ਨੌਕਰੀਆਂ ਸਾਰੇ ਯੂਪੀ ਬਿਹਾਰ ਦੇ ਭਈਆਂ ਨੂੰ ਆ ਬਾਈ। ਆ ਪਿੱਛੇ ਤੁਸੀਂ ਸ਼ਾਇਦ ਮੇਰੀ ਵੀਡੀਓ ਦੇਖੀ ਹੋਵੇ ਕਿਸੇ ਨੇ, ਮਹਿਰਾਜ ਪਿੰਡ ਸੂਏ ਦੇ ਉੱਤੇ ਭਈਏ ਬੈਠੇ ਸੀ 40-50, ਉੱਤੇ ਮੱਝਾਂ ਮੁੱਝਾਂ ਰੱਖ ਲਈਆਂ, ਵਿੱਚ ਹੀ ਗੋਹਾ, ਵਿੱਚ ਹੀ ਨਹਾਈ ਜਾਇਆ ਕਰਨ, ਵਿੱਚ ਹੀ ਕੱਪੜੇ ਧੋਈ ਜਾਇਆ ਕਰਨ। ਉਹ ਕਹਿੰਦੇ ਮੁੰਡੇ ਨੇ ਕਿਹਾ ਆ ਕੇ, ਕਹਿੰਦਾ ਬਾਈ ਸਾਡੇ ਯਾਰ ਇੱਥੇ ਤੁਸੀਂ ਗੰਦ ਪਾਈ ਜਾਂਦੇ, ਪਾਣੀ ਪੀਂਦੇ ਅਸੀਂ ਗਾਹਾਂ ਵਾਟਰ ਵਾਸਤੇ ਪਾਣੀ ਜਾਂਦਾ ਸੂਏ ਦਾ। 25-30 ਭਈਏ ਉਹਦੇ ਦਾਅ ਲੈ ਘਰੇ ਉਹਨੂੰ ਚੁੰਮੜ ਕੇ ਪੈ ਗਏ। ਸੁਨੇਹਾ ਗਿਆ ਸਾਨੂੰ, ਅਸੀਂ ਗਏ, ਉਸੇ ਪਿੰਡ ਦੇ ਉਹਦੇ ਗਵਾਂਢੀਆਂ ਨੇ ਤਿੰਨ ਚਾਰ ਨੇ ਉਹ ਭਈਏ ਘਰੇ ਬਿਠਾ ਲੈ ਜਾ ਕੇ। ਅਸੀਂ ਕਹਿੰਦੇ ਜੀ ਇਹ ਪ੍ਰਵਾਸੀ ਆ ਜੀ, ਮਜ਼ਦੂਰ ਆ ਜੀ, ਗਰੀਬ ਆ ਜੀ। ਆ ਝਾਰਖੰਡ 'ਚ ਕੀ ਹੋਇਆ ਬਾਈ? ਉਹ ਗੋਰਾ ਤੇ ਗੋਰੀ ਵਿਚਾਰੇ ਘੁੰਮਣ ਆਏ ਇੱਥੇ, 92 ਦੇਸ਼ਾਂ 'ਚੋਂ ਆਏ ਸੀ, ਅਫਗਾਨਿਸਤਾਨ 'ਚੋਂ ਵੀ ਆਏ ਸੀ, ਜਿੱਥੇ ਆਪਾਂ ਕਹਿੰਦੇ ਤਾਲਿਬਾਨ ਦਾ ਰਾਜ ਹੈ, ਕਿਸੇ ਨੇ ਉਂਗਲ ਤੱਕ ਨਹੀਂ ਲਾਈ। ਝਾਰਖੰਡ ਸੱਤ ਭਈਆਂ ਨੇ ਉਹ ਗੋਰੀ ਦਾ ਬਲਾਤਕਾਰ ਕਰਤਾ। ਸੋ ਇਸ ਕਰਕੇ ਬੇਨਤੀ ਆ ਕਿ ਕੋਈ ਵੀ ਵੋਟ ਭਈਏ ਦੀ ਪਿੰਡ ਦੇ ਵਿੱਚ ਸਰਪੰਚ ਮਤਾ ਪਾਵੇ ਨਾ ਬਣਾਈ ਜਾਵੇ। ਮੈਂ ਦੋ ਨਸ਼ਾ ਕਿੰਨਾ ਕਾ ਬਾਈ ਪਿੰਡ 'ਚ? ਚਿੱਟਾ ਕਿੰਨਾ ਕਾ ਹੈ? ਹੈਗਾ ਕੀ? ਸਰਕਾਰਾਂ ਬਾਈ ਚਾਹਣ ਰੋਕ ਸਕਦੀਆਂ, ਨਹੀਂ ਰੋਕ ਸਕਦੀਆਂ, ਦੱਸੋ? ਹੈਂ?
60 ਪੈਸੇ ਆ ਜੀ।
ਫਿਰ ਰੋਕਦੇ ਕਿਉਂ ਨਹੀਂ ਬਾਈ?
ਰੋਕਦੇ ਪਈ ਜਾਵਾ, ਬਿਜਲੀ ਵਾਲਾ ਕੰਮ ਚੱਲਦਾ।
ਹਾਂ।
ਤਾਂ ਨਹੀਂ ਬਿਜਲੀ ਆਉਂਦਾ।
ਦੇਖੋ, ਕਹਾਣੀ ਸਮਝੋ, ਇਹਦੇ ਪਿੱਛੇ ਵਰਤਾਰਾ ਸਮਝੋ ਕੀ ਹੈ। ਚਿੱਟਾ ਜੇ ਕਰੋਨੇ ਵੇਲੇ 3 ਕਰੋੜ ਬੰਦਾ ਘਰਾਂ 'ਚ ਤਾੜ ਸਕਦੇ ਆ, ਬਾੜ ਸਕਦੇ ਆ, ਕੋਈ ਚਿੜੀ ਨਹੀਂ ਫਰਕਣ ਦਿੱਤੀ। ਮਹੀਨਾ ਇੱਕ ਥਾਂ ਵਿੱਚ ਬੈਠੇ ਬਾਬੇ ਤਾਸ਼ਾਂ ਕੁੱਟਦੇ ਹੁੰਦੇ ਸੀ, 80-80 ਸਾਲ ਦੇ ਜਿਹੜੇ ਕਹਿੰਦੇ ਗੋਡੇ ਦੁਖਦੇ, ਤੁਰਿਆ ਨਹੀਂ ਜਾਂਦਾ, ਤੇ ਪਿੰਡ ਦੀ ਫਿਰਨੀ ਦੇ ਪੁਲਿਸ ਦਾ ਹੂਟਰ ਵੱਜਦਾ ਸੀ ਤਾਂ 100 ਤੇ ਹੋ ਜਾਂਦੇ ਸੀ।
ਇੰਨੀ ਦਹਿਸ਼ਤ, ਇੰਨਾ ਡਰ ਸੀ, ਜੇ 3 ਕਰੋੜ ਬੰਦਾ ਤਾੜਿਆ ਜਾ ਸਕਦਾ ਹੈ, ਚਿੱਟਾ ਵੇਚਣ ਵਾਲੇ 20,000, 30,000, 50,000, ਲੱਖ ਬੰਦਾ ਹੋਊਗਾ। ਸਰਕਾਰਾਂ ਦੇ ਕਿੱਡੀ ਗੱਲ ਆ ਬਾਈ, ਪਰ ਨਹੀਂ ਰੁਕਣਾ, ਕਿਉਂਕਿ ਇਹਦੇ ਪਿੱਛੇ ਕਹਾਣੀ ਸਮਝੋ ਕੀ ਹੈ। 97 98 ਦੇ ਵਿੱਚ ਸਭ ਤੋਂ ਪਹਿਲਾਂ ਸ਼ੀਸ਼ੀਆਂ ਕਰੈਕਸ ਦੀਆਂ, ਫੇਰ ਆਈ ਸਮੈਕ, ਹੌਲੀ ਹੌਲੀ ਚਿੱਟਾ ਤੇ ਹੈਰੋਇਨ ਆ ਗਿਆ। ਹੁਣ ਚਿੱਟਾ ਛਡਾਉਣ ਲਈ ਤੁਹਾਨੂੰ ਜੀਭ ਤੇ ਰੱਖਣ ਵਾਲੀ ਗੋਲੀ ਦੇਣ ਲੱਗ ਗਏ ਬਾਈ। ਲਾਇਸੈਂਸ ਬਣਦਾ, ਕਾਰਡ ਬਣਦਾ ਸਰਕਾਰੀ ਹਸਪਤਾਲ ਚੋਂ। ਜਿਹੜਾ ਨੌਜਵਾਨ ਸਾਲ ਭਰ ਜੀਭ ਤੇ ਰੱਖ ਕੇ ਗੋਲੀ ਖਾ ਗਿਆ, ਉਹ ਬੱਚਾ ਨਹੀਂ ਪੈਦਾ ਕਰ ਸਕਦਾ। ਤੇ ਜਦੋਂ ਬੱਚਾ ਨਾ ਪੈਦਾ ਹੋਇਆ, ਨਸਲਾਂ ਨਾ ਪੈਦਾ ਹੋਈਆਂ, ਜਿਉਂਦੇ ਕਿਵੇਂ ਰਹੋਗੇ? ਅੱਗੇ ਪੀੜ੍ਹੀਆਂ ਕਿਵੇਂ ਵਧਣਗੀਆਂ? ਤੇ ਉਹ ਬੱਚੇ ਲੈਣ ਲਈ ਅਸੀਂ ਕਿੱਥੇ ਜਾਣ ਲੱਗ ਗਏ? ਸੈਂਟਰਾਂ 'ਚ, ਟੈਟੂ ਬੇਬੀ ਸੈਂਟਰ, ਟੀਕੇ ਨਾਲ ਜਵਾਕ ਲੈਣ ਲੱਗ ਗਏ।